ਗੁਰੂ ਘਰਾਂ ਦੇ ਬਾਹਰ ਇੱਕ ਕਹਿ ਸਕਦੇ ਹਾਂ ਗੁਰਬਾਣੀ ਨੂੰ ਜਾਦੂ ਮੰਤਰ ਟੂਣਾ ਟੋਟਕੇ ਦੇ ਤੌਰ ਤੇ ਵਰਤਣ ਦੇ ਲਈ ਉਹਦੇ ਵਿੱਚ ਸ਼ਬਦ ਲਿਖੇ ਹੋਏ ਨੇ ਕਿ ਇਸ ਤਰੀਕੇ ਦੇ ਨਾਲ ਸ਼ਬਦ ਪੜ੍ਹੋ, ਇਸ ਤਰੀਕੇ ਦੇ ਨਾਲ ਸ਼ਬਦ ਪੜ੍ਹੋ, ਇੰਨੇ ਦਿਨ ਪੜ੍ਹੋ, ਆਹ ਹੋ ਜਾਏਗਾ, ਦੱਬਿਆ ਹੈ ਧਨ ਮਿਲੂਗਾ, ਤਾਂ ਤਈਆ ਬੁਖਾਰ ਨਹੀਂ ਚੜੂਗਾ। ਤੁਸੀਂ ਸੋਚ ਕੇ ਅੰਦਾਜ਼ਾ ਲਗਾ ਲਓ ਕਿੱਥੇ ਤੱਕ ਇਸ ਚੀਜ਼ ਦੇ ਵਿੱਚ ਸਾਡੇ ਉੱਤੇ ਅਹ, ਕਾਬਜ਼ ਹੋ ਗਿਆ ਦੁਸ਼ਮਣ ਕਿ ਸਾਡੀ ਗੁਰਬਾਣੀ, ਜਿਹੜੀ ਗੁਰੂ ਸਾਹਿਬ ਦੀ ਗੁਰਬਾਣੀ ਹੈ, ਉਹਨੂੰ ਕਿੱਦਾਂ ਜਾਦੂ ਟੂਣੇ ਦੇ ਲਈ ਵਰਤਣ ਦੇ ਲਈ ਲਿਖਿਆ ਹੋਇਆ। ਜਿਹੜੇ ਗੁਰੂ ਸਾਹਿਬ ਸਾਡੇ ਕਹਿ ਰਹੇ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਹੜਾ ਸਾਡੇ ਔਰਤ ਦੇ ਲਈ, ਇਸਤਰੀ ਦੇ ਲਈ ਗੁਰੂ ਸਾਹਿਬ ਇੰਨਾ ਆਦਰ ਸਤਿਕਾਰ ਦਿੰਦੇ ਨੇ, ਤਾਂ ਉਹਦੇ ਵਿੱਚ ਇਸਤਰੀ ਨੂੰ ਕੁਲੈਹਣੀ ਤੱਕ ਲਿਖਿਆ ਹੋਇਆ, ਡੈਣ ਤੱਕ ਲਿਖਿਆ ਹੋਇਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤਰਲੋਚਨ ਸਿੰਘ ਗਿੱਲ। ਅੱਜ ਗੱਲ ਕਰਾਂਗੇ ਕਿਸ ਤਰ੍ਹਾਂ ਸਾਡੇ ਸਿੱਖ ਕੌਮ ਤੇ ਸਿੱਖ ਧਰਮ ਦੇ ਵਿੱਚ ਸਾਡੇ ਨਿਘਾਰ ਆ ਰਿਹਾ, ਕਿਉਂ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਨ੍ਹਾਂ ਤੋਂ ਸਿੱਖਾਂ ਨੂੰ ਆਸ ਸੀ ਤੇ ਆਸ ਰਹੇਗੀ ਕਿ ਉਹ ਸਿੱਖੀ ਤੇ ਧਰਮ ਦੇ ਕੌਮ ਦੇ ਲਈ ਪ੍ਰਚਾਰ ਕਰਨਗੀਆਂ ਜਾਂ ਉਹਨਾਂ ਦੇ ਜਿਹੜੀਆਂ ਸਾਡੀਆਂ ਸਿੱਖ ਪਰੰਪਰਾਵਾਂ ਨੇ ਉਹਨਾਂ ਤੇ ਪਹਿਰਾ ਦੇਣਗੀਆਂ ਤੇ ਦਵਾਉਣਗੀਆਂ ਵੀ। ਪਰ ਅੱਜ ਇੱਥੇ ਗੱਲ ਕਰਾਂਗੇ ਆਪਾਂ ਕਿ ਇੱਕ ਅਹ, ਧਿਆਨ ਚ ਆਇਆ ਸਾਡੇ ਕਿ ਗੁਰੂ ਘਰਾਂ ਦੇ ਬਾਹਰ ਇੱਕ ਕਹਿ ਸਕਦੇ ਹਾਂ ਗੁਰਬਾਣੀ ਨੂੰ ਜਾਦੂ ਮੰਤਰ ਟੂਣਾ ਟੋਟਕੇ ਦੇ ਤੌਰ ਤੇ ਵਰਤਣ ਦੇ ਲਈ ਉਹਦੇ ਵਿੱਚ ਸ਼ਬਦ ਲਿਖੇ ਹੋਏ ਨੇ ਕਿ ਇਸ ਤਰੀਕੇ ਦੇ ਨਾਲ ਸ਼ਬਦ ਪੜ੍ਹੋ, ਇਸ ਤਰੀਕੇ ਦੇ ਨਾਲ ਸ਼ਬਦ ਪੜ੍ਹੋ, ਇੰਨੇ ਦਿਨ ਪੜ੍ਹੋ, ਆਹ ਹੋ ਜਾਏਗਾ, ਦੱਬਿਆ ਹੈ ਧਨ ਮਿਲੂਗਾ, ਤਾਂ ਤਈਆ ਬੁਖਾਰ ਨਹੀਂ ਚੜੂਗਾ। ਇਸ ਤਰੀਕੇ ਦੇ ਨਾਲ ਉਹਦੇ ਵਿੱਚ ਗੁਰਬਾਣੀ ਦੇ ਸ਼ਲੋਕ ਦੇ ਕੇ ਸਾਰਾ ਉਹਦੇ ਵਿੱਚ ਦੱਸਿਆ ਹੋਇਆ ਵਾ। ਜਦ ਕਿ ਸਾਡੀ ਗੁਰਬਾਣੀ ਆ ਜਿਹੜੀ, ਉਹ ਇੱਕ ਗੱਲ ਕਹਿੰਦੇ ਆ ਕਿ ਸੱਚ ਸੁਣਾਏ ਸੱਚ ਕੀ ਵੇਲਾ। ਤੁਸੀਂ ਸੋਚ ਕੇ ਅੰਦਾਜ਼ਾ ਲਗਾ ਲਓ ਕਿੱਥੇ ਤੱਕ ਇਸ ਚੀਜ਼ ਦੇ ਵਿੱਚ ਸਾਡੇ ਉੱਤੇ ਅਹ, ਕਾਬਜ਼ ਹੋ ਗਿਆ ਦੁਸ਼ਮਣ ਕਿ ਸਾਡੀ ਗੁਰਬਾਣੀ, ਜਿਹੜੀ ਗੁਰੂ ਸਾਹਿਬ ਦੀ ਗੁਰਬਾਣੀ ਹੈ, ਉਹਨੂੰ ਕਿੱਦਾਂ ਜਾਦੂ ਟੂਣੇ ਦੇ ਲਈ ਵਰਤਣ ਦੇ ਲਈ ਲਿਖਿਆ ਹੋਇਆ। ਜਿਹੜੇ ਗੁਰੂ ਸਾਹਿਬ ਸਾਡੇ ਕਹਿ ਰਹੇ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਹੜਾ ਸਾਡੇ ਔਰਤ ਦੇ ਲਈ, ਇਸਤਰੀ ਦੇ ਲਈ ਗੁਰੂ ਸਾਹਿਬ ਇੰਨਾ ਆਦਰ ਸਤਿਕਾਰ ਦਿੰਦੇ ਨੇ, ਤਾਂ ਉਹਦੇ ਵਿੱਚ ਇਸਤਰੀ ਨੂੰ ਕੁਲੈਹਣੀ ਤੱਕ ਲਿਖਿਆ ਹੋਇਆ, ਡੈਣ ਤੱਕ ਲਿਖਿਆ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ, ਨਾਲ ਦੀ ਨਾਲ ਉਹ ਤਸਵੀਰਾਂ ਵੀ ਚੱਲਦੀਆਂ ਹੋਣਗੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਹ, ਸਾਡੀ ਇਸ ਗੁਰਬਾਣੀ ਨੂੰ ਜਾਦੂ ਟੂਣਿਆਂ ਦਾ ਸਾਧਨ ਬਣਾ ਕੇ ਰੱਖ ਦਿੱਤਾ। ਆਹ ਦੇਖੋ, ਤੁਸੀਂ ਤਸਵੀਰ ਦੇਖ ਰਹੇ ਹੋ, ਇਹਦੇ ਵਿੱਚ ਲਿਖਿਆ ਹੋਇਆ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇੱਕ ਸੌ ਅੱਠ ਸ਼ਬਦਾਂ ਵਾਲਾ ਸੰਕਟ ਮੋਚਨ ਸ਼ਬਦ। ਬਹੁਤ ਸਾਰੇ ਮੈਂ ਇੱਥੇ ਦੇਖੇ ਨੇ ਕਿ ਸਾਡੇ ਗੁਰੂ ਘਰਾਂ ਦੇ ਆਲੇ ਦੁਆਲੇ ਮਿਲਦੇ ਨੇ ਦੁੱਖ ਭੰਜਨੀ, ਦੁੱਖ ਭੰਜਨ ਭੰਜਨ ਸਾਹਿਬ, ਗੁਟਕਾ ਸਾਹਿਬ, ਦੁੱਖ ਭੰਜਨੀ ਸਾਹਿਬ, ਗੁਟਕਾ ਸਾਹਿਬ, ਸੰਕਟ ਮੋਚਨ, ਇਸ ਤਰੀਕੇ ਦੇ ਨਾਲ। ਇਸੇ ਤਰੀਕੇ ਦੇ ਨਾਲ ਆਇਆ ਕਿ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇੱਕ ਸੌ ਅੱਠ ਸ਼ਬਦਾਂ ਵਾਲਾ ਸੰਕਟ ਮੋਚਨ, ਉੱਤੇ ਗੁਰੂ ਨਾਨਕ ਸਾਹਿਬ ਦੀ ਅਸੀਂ ਨਹੀਂ ਮੰਨਦੇ ਇਹ ਕਾਲਪਨਿਕ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਗੁਰੂ ਨਾਨਕ ਸਾਹਿਬ ਦੀਆਂ। ਤੇ ਇੱਕ ਪਾਸੇ ਮਰਦਾਨਾ ਜੀ ਬੈਠੇ ਨੇ ਤੇ ਤੁਸੀਂ ਸੋਚ ਕੇ ਦੇਖੋ ਇੰਨਾ ਰਲਗੱਡ ਕਰਤਾ ਕਿ ਬਾਲੇ ਨਾਂ ਦਾ ਇੱਕ ਕਿਰਦਾਰ ਵੀ ਸਾਡੇ ਵਿੱਚ ਇੱਕ ਬਾਲ ਦਿੱਤਾ ਕਿ ਜਿੱਦਾਂ ਮੁਸਲਮਾਨ ਕਹਿੰਦੇ ਨੇ ਕਿ ਸਾਡਾ ਮਰਦਾਨਾ ਜੀ ਨਾਲ ਰਹੇ ਨੇ, ਤਾਂ ਇੱਕ ਬਾਲਾ ਜੀ ਨੂੰ ਵੀ ਬਾਲ ਦਿੱਤਾ ਕਿ ਇਹ ਵੀ ਨਾਲ ਹੀ ਰਹੇ ਨੇ, ਜਦ ਕਿ ਕਿਤੇ ਹਿਸਟਰੀ ਦੇ ਵਿੱਚ ਇਸ ਤਰੀਕੇ ਦਾ ਨਹੀਂ ਮਿਲਦਾ। ਉਸ ਤੋਂ ਅੱਗੇ ਆਓ, ਇੱਥੇ ਲਿਖਿਆ ਹੋਇਆ ਇਸ ਸ਼ਬਦ ਨੂੰ ਇੱਕ ਸੌ ਅੱਠ ਵਾਰੀ ਪਾਠ ਚਾਲੀ ਦਿਨ ਰੋਜ਼ ਕਰਨ ਨਾਲ ਭੂਤ ਪ੍ਰੇਤ ਤੇ ਡੈਣ ਆਦਿ ਦਾ ਸਾਇਆ ਤੇ ਡਰ ਦੂਰ ਹੋਵੇ ਅਤੇ ਸਭ ਪ੍ਰਕਾਰ ਦੇ ਰੋਗਾਂ ਤੋਂ ਛੁਟਕਾਰਾ ਮਿਲ ਸਕੇ। ਗੁਰਬਾਣੀ ਦਾ ਸ਼ਲੋਕ ਹੈ, ਪੰਜਵੇਂ ਪਾਤਸ਼ਾਹ ਦਾ ਸ਼ਲੋਕ ਲਿਆ ਹੋਇਆ, ਕਿਤੇ ਤੀਜੇ ਪਾਤਸ਼ਾਹ ਦਾ। ਤੇ ਦੇਖੋ ਥੱਲੇ ਲਿਖਿਆ ਹੋਇਆ ਕਿ ਇੱਕ ਸੌ ਅੱਠ ਵਾਰ ਰੋਜ਼ ਕਰੋ, ਚਾਲੀ ਦਿਨ ਭੂਤ ਪ੍ਰੇਤ ਡੈਣ ਦਾ ਜਿਹੜਾ ਡਰ ਆ ਉਹ ਖਤਮ ਹੋ ਜੂ, ਸਾਇਆ ਖਤਮ ਹੋ ਜੂ ਤੇ ਉਹ ਹਰ ਪ੍ਰਕਾਰ ਦੇ ਰੋਗਾਂ ਤੋਂ ਵੀ ਛੁਟਕਾਰਾ ਮਿਲੂ। ਕੀ ਗੱਲ, ਜੇਕਰ ਗੁਰੂ ਸਾਹਿਬ ਜੇਕਰ ਜਦੋਂ ਗੁਰੂ ਸਾਹਿਬ ਜਿਹੜੇ ਨੇ ਸਾਡੇ ਉਹ ਦਵਾਖਾਨੇ ਖੋਲ੍ਹਦੇ ਨੇ, ਉਹ ਵੈਦਖਾਨੇ ਖੋਲ੍ਹਦੇ ਨੇ, ਕਿ ਉਹਨਾਂ ਨੂੰ ਇਹ ਗੁਰਬਾਣੀ ਦੇ ਇਹ ਇਸ ਤਰੀਕੇ ਨਾਲ ਦੱਸਣ ਦੱਸਣਾ ਨਹੀਂ ਆਉਂਦਾ ਸੀ? ਤੇ ਉਸ ਤੋਂ ਅੱਗੇ ਆ ਜਾਓ, ਇੱਥੇ ਲਿਖਿਆ ਇਸ ਸ਼ਬਦ ਦਾ ਇੱਕ ਸੌ ਅੱਠ ਦਿਨ ਪਾਠ ਕਰਨ ਦੇ ਨਾਲ ਵਿਧੀ ਪੂਰਵਕ ਸਰੋਵਰ ਨਦੀ ਦੇ ਕਿਨਾਰੇ ਕਰੋ, ਇੱਕ ਸੌ ਅੱਠ ਬੋਰੀਆਂ ਆਟੇ ਦੀਆਂ ਬਣਾ ਕੇ ਮੱਛੀਆਂ ਨੂੰ ਪਾਓ, ਵਪਾਰ ਵਿੱਚ ਵਾਧਾ ਹੋਵੇਗਾ, ਸਭ ਵਿੱਚ ਇਤਬਾਰ ਬਣ ਜਾਵੇਗਾ ਤੇ ਭਰੋਸਾ ਹੋਵੇਗਾ। ਇਹ ਆਹ ਹਾਲ ਕਰ ਦਿੱਤਾ ਸਾਡੇ ਗੁਰਬਾਣੀ ਦਾ। ਗੁਰਬਾਣੀ ਹੈਗਾ ਪੰਜਵੇਂ ਪਾਤਸ਼ਾਹ ਜੀ। ਤੇ ਦੇਖੋ ਕੀ ਲਿਖਿਆ ਕਿ ਇੱਕ ਸੌ ਅੱਠ ਵਾਰ ਚਾਲੀ ਦਿਨ ਇੱਕ ਸੌ ਅੱਠ ਵਾਰ ਪਾਠ ਕਰੋ, ਜਾਂ ਇੱਕ ਸੌ ਅੱਠ ਬੋਰੀਆਂ ਆਟੇ ਦੀਆਂ ਵੱਟ ਕੇ ਮੱਛੀਆਂ ਨੂੰ ਪਾਓ, ਇਹ ਨਦੀ ਦੇ ਕਿਨਾਰੇ ਕਰੋ। ਇਸ ਤਰੀਕੇ ਦੇ ਨਾਲ ਸਾਡੇ ਸਿੱਖੀ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡਾ ਜਿਹੜਾ ਸਾਨੂੰ ਸੇਧ ਦਿੰਦਾ ਜ਼ਿੰਦਗੀ ਜਿਉਣ ਦੀ, ਜਿਹੜਾ ਸਾਨੂੰ ਰੋਗ ਝੱਲਣ ਦਾ, ਜਿਹੜਾ ਸਾਨੂੰ ਗੁਰੂ ਸਾਹਿਬ ਨੇ ਭਾਣੇ ਵਿੱਚ ਰਹਿਣ ਦਾ ਬਲ ਬਖਸ਼ਿਆ, ਭਾਣੇ ਵਿੱਚ ਰਹਿਣ ਦੀ ਕਿਹਾ ਵਾ। ਕੀ ਗੱਲ, ਗੁਰੂ ਸਾਹਿਬ ਦੀ ਜ਼ਿੰਦਗੀ ਦੇ ਸੰਕਟ ਨਹੀਂ ਆਏ, ਉਹਨਾਂ ਦੇ ਰੋਗ ਨਹੀਂ ਆਏ? ਉਸ ਤੋਂ ਅੱਗੇ ਆ ਜਾਓ, ਇੱਥੇ ਲਿਖਿਆ ਹੋਇਆ ਕਿ ਇਸ ਸ਼ਬਦ ਦਾ ਇੱਕ ਸੌ ਅੱਠ ਪਾਠ ਇੱਕੀ ਦਿਨ ਕਰਨ ਦੇ ਨਾਲ ਬਜ਼ੁਰਗਾਂ ਦਾ ਦੱਬਿਆ ਹੋਇਆ ਧਨ ਲੱਭ ਜਾਏਗਾ। ਦੱਸੋ, ਗੁਰਬਾਣੀ ਸਾਨੂੰ ਮਿਹਨਤ ਕਿਰਤ ਕਰਨੀ ਸਿਖਾਉਂਦੀ ਆ, ਗੁਰੂ ਸਾਹਿਬ ਕਿਰਤ ਕਰਨੀ ਸਿਖਾਉਂਦੇ ਨੇ। ਤੇ ਇਹ ਖਜ਼ਾਨੇ ਬਜ਼ੁਰਗਾਂ ਦੇ ਦੱਬੇ ਹੋਏ ਲੱਭਣ ਤੇ ਕਹਿੰਦੇ ਪਾਠ ਆ ਜਿਹੜਾ ਪਾਠ ਆ ਪੰਜਵੇਂ ਪਾਤਸ਼ਾਹ ਦਾ, ਇਸ ਤਰੀਕੇ ਨਾਲ ਕਰੋ, ਇੱਕ ਸੌ ਅੱਠ ਵਾਰ ਕਰੋ, ਇੱਕੀ ਦਿਨ ਕਰੋ ਤੇ ਦੱਬਿਆ ਹੋਇਆ ਧਨ ਮਿਲ ਜੂਗਾ। ਫਿਰ ਤਾਂ ਅਸੀਂ ਕੰਮ ਕਾਰ ਰੁਜ਼ਗਾਰ ਛੱਡ ਕੇ ਸਾਰਿਆਂ ਨੇ ਬਹਿ ਜਾਂਦੇ ਹਾਂ, ਕੀ ਪਤਾ ਇਹੀ ਪਾਠ ਕਰਕੇ ਸਾਨੂੰ ਧਨ ਲੱਭ ਜਾਵੇ। ਕਮਾਲ ਨਹੀਂ ਹੋਇਆ ਪਿਆ, ਦੇਸ਼ ਸਾਡੇ ਕਿੱਥੇ ਕਿੱਥੇ ਤੱਕ ਪਹੁੰਚ ਰਹੇ ਨੇ। ਅੱਗੇ ਆ ਜਾਂਦਾ ਭੂਤਾਂ ਪ੍ਰੇਤਾਂ ਦੀ ਛਾਇਆ ਨਿਵਰਿਤ ਹੋਵੇ। ਗੌਣ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੀ ਗੁਰਬਾਣੀ ਲਈ ਆ। ਥੱਲੇ ਕੀ ਲਿਖਿਆ ਹੋਇਆ? ਇੱਕ ਸੌ ਅੱਠ ਵਾਰੀ ਪਾਠ ਚਾਲੀ ਦਿਨ ਰੋਜ਼ ਕਰਨ ਨਾਲ ਭੂਤ ਪ੍ਰੇਤ ਅਤੇ ਡੈਣ ਦਾ ਸਾਇਆ ਦੂਰ ਹੋ ਜਾਂਦਾ, ਸਾਹ ਰੋਗਾਂ ਤੋਂ ਮੈਂ ਪਹਿਲਾਂ ਦੱਸ ਗਿਆ ਕਿ ਛੁਟਕਾਰਾ ਮਿਲਦਾ। ਉਸ ਤੋਂ ਬਾਅਦ ਜੀ ਗੁਰਬਾਣੀ ਦਾ ਪੰਜਵੇਂ ਪਾਤਸ਼ਾਹ ਦੀ ਬਾਣੀ ਆ ਲਿਖਿਆ ਤਈਏ ਤਾਪ ਵਾਸਤੇ, ਤੇ ਇਹ ਲਿਖਿਆ ਜੀ ਤਈਏ ਤਾਪ ਤੋਂ ਵਾਸਤੇ ਸ਼ਰਤੀਆ ਮੰਤਰ। ਗੌਰ ਕਰਨ ਵਾਲੀ ਗੱਲ ਆ, ਤਈਏ ਤਾਪ ਵਾਸਤੇ ਸ਼ਰਤੀਆ ਮੰਤਰ, ਸਾਡੀ Gurbani Nu Mantar ਬਣਾ ਦਿੱਤਾ। ਕੱਲ ਨੂੰ ਇਹ ਨਾ ਕਿਤੇ ਹੋਵੇ ਕਿ ਸਾਡੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੋਈ ਸਾਧ ਬੈਠਾ ਕੁਰਸੀ ਲਾ ਕੇ ਬੈਠਾ ਹੋਵੇ ਤੇ ਨਾਲ ਦੀ ਨਾਲ ਉਹ ਮੰਤਰ ਦੱਸਦਾ ਹੋਵੇ ਤੇ ਨਾਲ ਦੀ ਨਾਲ ਉਹ ਪਰਚੀਆਂ ਸਵਾਹ ਪਰਚੀਆਂ ਲਿਖ ਲਿਖ ਦਿੰਦਾ ਹੋਵੇ, ਨਾਲ ਸਵਾਹ ਦਿੰਦਾ ਹੋਵੇ ਕਿ ਆਹ ਪੜੋ ਜੀ ਤਈਆ ਤਾਪ ਬੁਖਾਰ ਨਹੀਂ ਹੁੰਦਾ। ਉਹ ਤੋਂ ਅੱਗੇ ਆ ਜਾਓ, ਜਿਸ ਨੇ ਸ਼ਬਦ ਦੀ ਸਿੱਧੀ ਕਰ ਲਈ ਹੋਵੇ ਉਸ ਦੇ ਮੰਤਰੇ ਹੋਏ ਜਲ ਦੇ ਤਿੰਨ ਘੁੱਟ ਭਰ ਲੈਣ ਨਾਲ ਬੁਖਾਰ ਨਹੀਂ ਹੁੰਦਾ। ਗੁਰਬਾਣੀ ਦੇ ਸਾਡੀ ਸ਼ਬਦਾਂ ਨੂੰ, ਗੁਰਬਾਣੀ ਦੇ ਸ਼ਲੋਕਾਂ ਨੂੰ ਇਹ ਮੰਤਰ ਕਹਿ ਰਹੇ ਨੇ। ਇਹਨਾਂ ਨੇ ਉਹ ਮੰਤਰ ਬਣਾ ਲੈਣੇ ਆ, ਜਿਵੇਂ ਹਿੰਦੂਇਜ਼ਮ ਦੇ ਵਿੱਚ ਮੰਤਰ ਪੜ੍ਹੇ ਜਾਂਦੇ ਨੇ, ਗੀਤਾ ਦੇ ਵਿੱਚ ਪੜ੍ਹੇ ਜਾਂਦੇ ਆ, ਦੂਸਰੇ ਧਰਮ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਪੜ੍ਹੇ ਜਾਂਦੇ ਆ, ਤਾਂ ਗੁਰਬਾਣੀ ਨੂੰ ਵੀ ਇਹਨਾਂ ਨੇ ਜਾਦੂ ਟੂਣੇ, ਤਈਏ ਤਾਪ ਬੁਖਾਰ ਤਾਰਨ ਦੇ ਲਈ, ਰੋਗ ਦੂਰ ਕਰਨ ਦੇ ਲਈ, ਦੱਬਿਆ ਹੋਇਆ ਧਨ ਨਿਕਲਣ ਦੇ ਲਈ ਮੰਤਰ ਬਣਾ ਕੇ ਰੱਖ ਦਿੱਤੇ ਨੇ। ਹੁਣ ਅੱਗੇ ਆ ਜਾਓ, ਜਿੱਥੇ ਗੁਰੂ ਸਾਹਿਬ ਨੇ ਲਿਖਿਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿੱਥੇ ਸਾਨੂੰ ਗੁਰਬਾਣੀ ਨੇ ਇਸਤਰੀ ਦੀ ਇਸ ਤਰੀਕੇ ਦੇ ਨਾਲ ਇੱਜ਼ਤ ਕਰਨੀ ਸਿਖਾਈ ਆ ਕਿ ਉਸ ਇਸਤਰੀ ਦੀ ਕਿੰਨੀ ਰਿਸਪੈਕਟ ਕਰਨੀ ਆ ਜਿਹਨੇ ਰਾਜੇ ਮਹਾਰਾਜੇ ਦੇ ਵੀ ਜੰਮੇ ਨੇ। ਇਹਨਾਂ ਨੇ ਲਿਖਿਆ ਸ਼ਬਦ ਨੰਬਰ ਪਚਵੰਜਾ, ਕਲਹਿਣੀ ਇਸਤਰੀ ਤੋਂ ਛੁਟਕਾਰਾ। ਇੱਥੇ ਕਲਹਿਣੀ ਸ਼ਬਦ ਵਰਤਿਆ ਗਿਆ ਇਸਤਰੀ ਦੇ ਲਈ। ਲਿਖਿਆ ਕੀ ਹੋਇਆ? ਇਸ ਸ਼ਬਦ ਦਾ ਇੱਕ ਸੌ ਅੱਠ ਵਾਰ ਰੋਜ਼ਾਨਾ ਚਾਲੀ ਦਿਨ ਪਾਠ ਕਰਨ ਪਿੱਛੋਂ ਭੋਗ ਪਾ ਕੇ ਫੁੱਲੀਆਂ ਪਤਾਸੇ ਕੰਜਕਾਂ ਨੂੰ ਦਿਓ। ਕਲਹਿਣੀ ਇਸਤਰੀ ਨੂੰ ਸ਼ਾਂਤੀ ਆਵੇ ਤੇ ਪਤੀ ਦੇ ਮਗਰ ਮਗਰ ਫਿਰੀ ਪਈ ਫਿਰੇਗੀ। ਇਹ ਸੀਗਾ ਆਹ ਜਿਹੜੇ ਬੈਠੇ ਨੇ ਬੰਗਾਲੀ ਤਾਂਤਰਿਕ, ਉਹ ਜੇ ਉਹ ਇਸਤਰੀ ਵੱਸ ਚ ਕਰਨੀ, ਪਤੀ ਵੱਸ ਚ ਕਰਨਾ ਹੈ, ਮਨ ਚਾਹਾ ਪਿਆਰ ਵਸ਼ੀਕਰਨ, ਇਹ ਇਹ ਤਾਂ ਅਸੀਂ ਸੁਣੇ ਸੀਗੇ, ਪਰ ਸਾਡੀ ਗੁਰਬਾਣੀ ਦੇ ਸ਼ਲੋਕਾਂ ਨੂੰ ਇਸ ਤਰੀਕੇ ਦੇ ਨਾਲ ਲਿਖ ਕੇ ਵੇਚਿਆ ਜਾ ਰਿਹਾ ਤੇ ਵੇਚਿਆ ਕਿੱਥੇ ਜਾ ਰਿਹਾ? ਸਾਡੇ ਗੁਰੂ ਘਰਾਂ ਦੇ ਆਲੇ ਦੁਆਲੇ। ਇੱਕ ਫੇਸਬੁੱਕ ਤੇ ਮੇਰੇ ਦੋਸਤ ਨੇ ਆਪਣੇ।